ਮੈਂ ਕੱਲ੍ਹ 10 ਮਈ ਨੂੰ ਆਮ ਆਦਮੀ ਪਾਰਟੀ ਦੇ ਲੋਕ ਸਭਾ ਹਲਕਾ ਹੁਸ਼ਿਆਰਪੁਰ ਦੇ ਉਮੀਦਵਾਰ ਵਜੋਂ ਆਪਣੇ ਪੇਪਰ ਦਾਖਲ ਕਰਨ ਜਾ ਰਿਹਾ ਅਤੇ ਮੈਂ ਆਪਣੇ ਸਾਰੇ ਸਾਥੀਆਂ ਨੂੰ ਇਹ ਅਪੀਲ ਕਰਦਾ ਕਿ ਸਾਰੇ ਆਪਣਾ ਆਸ਼ੀਰਵਾਦ ਦੇਣ ਲਈ ਹੁੰਮ ਹੁਮਾ ਕੇ ਪਹੁੰਚਣ ਅਤੇ ਪੇਪਰ ਦਾਖਲ ਕਰਨ ਲਈ ਇੱਕ ਰੋਡ ਸ਼ੋਅ ਵਜੋਂ ਅਸੀਂ ਬੱਸ ਸਟੈਂਡ ਤੋਂ ਚੱਲਾਂਗੇ ਅਤੇ ਨੋਮੀਨੇਸ਼ਨ ਫਾਈਲ ਕਰਾਂਗੇ। ਅਤੇ ਮੈਂ ਪੂਰੀ ਉਮੀਦ ਕਰਦਾ ਕਿ ਜਿਸ ਤਰ੍ਹਾਂ ਸਾਡੀ ਸੰਗਤ ਨੇ, ਸਾਡੇ ਲੋਕਾਂ ਨੇ ਪਹਿਲਾਂ ਵੀ ਦਾਸ ਨੂੰ ਆਸ਼ੀਰਵਾਦ ਦਿੱਤਾ ਅਤੇ ਪਹਿਲਾਂ ਵੀ ਮੈਂ ਉਹਨਾਂ ਦੀਆਂ ਆਸ਼ਾਵਾਂ 'ਤੇ ਖਰਾ ਉਤਰਿਆ ਅਤੇ ਹੁਣ ਵੀ ਮੈਂ ਉਹਨਾਂ ਦੇ ਆਸ਼ੀਰਵਾਦ ਦੀ ਉਮੀਦ ਕਰਦਾ ਅਤੇ ਉਹਨਾਂ ਦੇ ਨਾਲ ਵਾਅਦਾ ਕਰਦਾ ਕਿ ਉਹਨਾਂ ਦੀ ਹਰ ਇੱਛਾ 'ਤੇ ਖਰਾ ਉਤਰਾਂਗਾ। Thank you.
Doctor ਸਾਹਿਬ, ਇਹ ਸਮਾਂ ਕਿੰਨੇ ਵਜੇ ਦਾ ਰੱਖਿਆ ਹੋਇਆ, ਕਿੰਨੇ ਵਜੇ ਇਕੱਤਰ ਹੋਣਾ ਰੋਡ ਸ਼ੋਅ ਲਈ?
ਕੱਲ੍ਹ ਕਰੀਬ 10:30 ਵਜੇ ਉੱਥੇ ਇਕੱਤਰਤਾ ਹੈ ਔਰ ਕਰੀਬ 12:30 ਵਜੇ ਜਿਹੜਾ ਉਹ ਅਸੀਂ ਨੋਮੀਨੇਸ਼ਨ ਜਿਹੜਾ ਪੇਪਰ ਹੈ ਉਹ ਫਾਈਲ ਕਰਾਂਗੇ।
ਤੇ ਰੋਡ ਸ਼ੋਅ ਦੇ ਵਿੱਚ ਪੂਰੇ ਹੁਸ਼ਿਆਰਪੁਰ ਲੋਕ ਸਭਾ ਹਲਕੇ ਭਰ ਦੇ ਵਿੱਚੋਂ ਲੋਕ ਭਾਗ ਲੈਣਗੇ, ਆਉਣਗੇ ਜੀ?
ਜ਼ਿਆਦਾਤਰ ਅਸੀਂ ਐਕਚੁਅਲੀ ਬਾਹਰਲੇ ਜਿਹੜੇ ਹਲਕੇ ਨੇ ਉਹਨਾਂ ਦਾ, ਕਿਉਂਕਿ ਗਰਮੀ ਵੀ ਜ਼ਿਆਦਾ ਹੈ, ਸੋ ਜ਼ਿਆਦਾ ਸਾਥੀਆਂ ਨੂੰ ਉੱਥੋਂ ਕਿਹਾ ਨਹੀਂ, ਸੋ ਬਹੁਤ ਲਿਮਟਿਡ ਜਿਹੜੀ ਗਿਣਤੀ ਦੇ ਵਿੱਚ ਸਾਥੀ ਆਉਣਗੇ ਅਤੇ ਆਪਣਾ ਆਸ਼ੀਰਵਾਦ ਦੇਣਗੇ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਆਮ ਵੋਟਰ ਨੇ ਜਾਂ ਤੁਹਾਡੇ ਸਪੋਰਟਰ ਨੇ ਜਿਹੜੇ ਕੱਲ੍ਹ ਰੋਡ ਸ਼ੋਅ ਵੀ ਤੁਹਾਡਾ?
ਹਾਂ, ਕੱਲ੍ਹ ਕਿਉਂਕਿ ਪੇਪਰ ਦਾਖਲ ਕਰਨੇ ਆ ਕੱਲ੍ਹ, ਮੈਂ ਇਸ ਪਵਿੱਤਰ ਦਿਹਾੜੇ 'ਤੇ, ਵੱਡੇ ਦਿਹਾੜੇ 'ਤੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੇ ਸਾਥੀਆਂ ਨੇ, ਜਿਸ ਤਰ੍ਹਾਂ ਸਾਡੇ ਵੋਟਰਸ ਅਤੇ ਸਪੋਰਟਰਸ ਨੇ ਪਹਿਲਾਂ ਆਪਣਾ ਪਿਆਰ ਜਤਾਇਆ, ਪਹਿਲਾਂ ਪਿਆਰ ਦਿੱਤਾ, ਅਤੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਇਸ ਵਾਰ ਵੀ ਆਪਣੀ ਪੂਰੀ ਤਨਦੇਹੀ ਦੇ ਨਾਲ ਆਪਣਾ ਆਸ਼ੀਰਵਾਦ ਦੇਣ ਔਰ ਮੈਨੂੰ ਪੂਰੀ ਉਮੀਦ ਹੈ ਕਿ ਉਹ ਦਾਸ ਦੇ ਨਾਲ ਚਟਾਨ ਵਾਂਗ ਖੜ੍ਹੇ ਰਹਿਣਗੇ ਔਰ ਬਹੁਤ ਵੱਡੇ ਫਰਕ ਦੇ ਨਾਲ ਅਸੀਂ ਇਹ ਜਿੱਤ ਦਰਜ ਕਰਾਂਗੇ।